ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ ਆਪਣੇ YouTube channel ਦੇ ਉੱਤੇ। ਅੱਜ ਸਾਡੇ ਕੋਲ ਸੂਟ ਆ ਗਏ ਜੇ ਬਹੁਤ ਹੀ ਸੋਹਣੇ ਤੇ ਬਹੁਤ ਪਿਆਰੇ ਤੇ ਬੜੀ ਮੁਸ਼ਕਲ ਦੇ ਨਾਲ ਆਏ ਜੇ ਰਿਪੀਟ ਦੇ ਉੱਤੇ। ਇਹ ਸਟਾਕ ਜਿਹੜਾ ਜੇ ਬਹੁਤ ਹੀ ਮੁਸ਼ਕਲ ਮਿਲਦਾ ਹੈ।
ਬੜਾ ਹੀ ਪਸੰਦ ਵੀ ਕੀਤਾ ਸੀ ਇਹ
हाँ, सूट इतने अच्छे हैं ਕਿ ਅੱਗੇ 10-15 ਦਿਨ ਲੱਗ ਗਏ इसको ਲਿਆਣੇ में।
ਮਸਾਂ ਲੱਭੇ ਚੁਣ।
ਤੇ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ ਸੂਟ ਬਹੁਤ ਸੋਹਣੇ, ਬਹੁਤ ਪਿਆਰੇ। ਸੂਟ ਆ ਗਏ ਬਹੁਤ ਹੀ ਸੋਹਣੇ ਤੇ ਬਹੁਤ ਜ਼ਿਆਦਾ ਪਿਆਰੇ। ਤੇ ਆਜੋ ਤੁਹਾਨੂੰ ਕਰਾਉਂਦੇ ਆ ਪਹਿਲਾ ਸੂਟ ਹੀ ਚੈੱਕ। ਲਓ ਜੀ, ਇਹ ਆ ਗਿਆ ਆਪਣੇ ਕੋਲ ਪਹਿਲਾ ਸੂਟ, ਬਹੁਤ ਹੀ ਪਿਆਰਾ ਸੂਟ ਹੈਗਾ ਜੇ ਮਸਲੀਨ ਕਾਟਨ ਦਾ।
ਮੂੰਗੀਆ ਕਲਰ ਦਾ।
ਮੂੰਗੀਆ ਕਲਰ ਦਾ ਸੂਟ ਜੇ, ਨੈਕ ਦੇ ਉੱਪਰ ਪ੍ਰਿੰਟ, ਇਹਦੀਆਂ ਬਾਹਾਂ ਦੇ ਉੱਪਰ ਤੇ ਨਾਲ ਇਹਦੇ ਆ ਜਾਊਗਾ ਜੇ ਘੇਰੇ ਦੇ ਉੱਪਰ ਇਹਦੇ।
ਬਹੁਤ ਸੋਹਣਾ ਪ੍ਰਿੰਟ ਘੇਰੇ ਤੇ।
ਇੱਧਰ ਵੀ ਘੇਰੇ ਤੇ, ਇਹਦੀ ਬੈਕ ਸਾਈਡ ਵੀ ਦਿਖਾ ਦੇ।
ਆ ਜੀ ਬੈਕ ਸਾਈਡ।
ਆਹ ਆ ਗਈ ਇਹਦੀ ਬੈਕ ਸਾਈਡ, ਬਹੁਤ ਜ਼ਿਆਦਾ ਸੋਹਣੀ, ਬਹੁਤ ਜ਼ਿਆਦਾ ਵਧੀਆ ਪ੍ਰਿੰਟ ਬਣਿਆ। ਤੇ ਇਹ ਹੈਗਾ ਜੇ ਮਸਲੀਨ ਕਾਟਨ ਦੀ ਸ਼ਰਟ ਜੇ ਤੇ ਕਾਟਨ ਦੀ ਹੈਗੀ ਜੇ ਬਾਟਮ ਤੇ ਨਾਲ ਇਹਦੇ ਹੈਗਾ ਜੇ ਦੁਪੱਟਾ ਹਾਫ ਪਿਓਰ ਦਾ। ਹਾਫ ਪਿਓਰ ਦੀ ਕੁਆਲਿਟੀ ਜਿਹੜੀ ਜੇ ਪੂਰੀ ਘੈਂਟ ਜਿਹੜੀ ਆ, ਪਿਓਰ ਦੇ ਦੁਪੱਟੇ ਵਰਗੀ ਜੇ।
ਆਹ ਦੁਪੱਟਾ, ਫੋਰ ਸਾਈਡ ਇਹਦੇ ਪੱਟੀ ਲੱਗੀ ਹੋਈ ਆ।
ਹਾਂਜੀ।
ਸੂਟ ਨਾਲ ਦੀ ਮੈਚਿੰਗ ਪੱਟੀ ਲੱਗੀ ਆ। ਆਹ ਦੁਪੱਟਾ ਇਹਦਾ।
ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨਾਂ ਜਿਹੜੀਆਂ ਜੇ ਮਿਲ ਜਾਣਗੀਆਂ, ਚਾਰ ਤੋਂ ਪੰਜ ਕਲਰ ਨੇ। ਤੇ ਇਹ ਸੂਟ ਜਿਹੜੇ ਆ ਗਏ ਜੇ ਦੁਬਾਰੇ ਆਪਣੇ ਕੋਲ ਰਿਪੀਟ ਦੇ ਉੱਤੇ। ਆਰਡਰ ਬੁੱਕ ਕਰ ਲਿਓ, ਜਲਦੀ ਜਲਦੀ ਬੁਕਿੰਗ ਕਰ ਲਿਓ, ਬਾਅਦ ਵਿੱਚ ਇਹ ਮਿਲਦੇ ਨਹੀਂ ਜੇ, ਡਿਮਾਂਡ ਬਹੁਤ ਜ਼ਿਆਦਾ ਜੇ ਇਸ ਸਟਾਕ ਦੀ।
ਇਹਦੇ ਵਿੱਚ ਹੁਣ ਆ ਗਿਆ ਮਜੈਂਟਾ ਕਲਰ, ਸਾਰਿਆਂ ਦਾ ਫੇਵਰਟ ਕਲਰ ਹੁੰਦਾ ਮਜੈਂਟਾ।
ਫੇਵਰਟ ਕਲਰ ਸਾਰਿਆਂ ਦਾ, ਪ੍ਰਿੰਟ ਸੇਮ ਆਈ ਜਾਣਗੇ, ਦੁਪੱਟੇ ਸਾਰਿਆਂ ਦੇ ਸੇਮ, ਪੱਟੀ ਇਦਾਂ ਹੀ ਲੱਗੀ। ਕਲਰ ਆਪਸ਼ਨਾਂ ਤੁਹਾਨੂੰ ਆਪਾਂ ਦਿਖਾਈ ਜਾਂਦੇ ਆ, ਚੈੱਕ ਕਰ ਲਓ। ਆ ਵੀ ਕਲਰ ਬਹੁਤ ਜ਼ਿਆਦਾ ਪਿਆਰਾ ਕਲਰ ਜੇ। ਆਹ ਆ ਗਿਆ ਮੋਰ ਪੰਖੀਆ ਸ਼ੇਡ, ਇਹ ਵੀ ਬਹੁਤ ਸੋਹਣੀ ਸ਼ੇਡ ਆ, ਬਹੁਤ ਪਿਆਰਾ ਸੂਟ ਜੇ। ਇਹਨਾਂ ਦਾ ਰੇਟ ਜਿਹੜਾ ਹੈਗਾ ਜੇ 750 ਰੁਪਏ ਜੇ। ਜਿਹੜੇ ਤੁਸੀਂ ਸੂਟ
ਵਿੱਚ ਆ ਗਿਆ ਮੋਰ ਪੰਖੀਆ ਕਲਰ।
ਮੋਰ ਪੰਖੀਆ ਕਲਰ ਜੇ, ਨਾਲ ਇਹਦੇ ਦੁਪੱਟਾ ਸੇਮ ਉਹੀ ਹਾਫ ਪਿਓਰ ਦਾ, ਬਾਟਮ ਜਿਹੜੀ ਜੇ ਤੇ ਇਹਨਾਂ ਦੀ ਕੱਟ ਜਿਹੜੀ ਹੈਗੀ ਜੇ, ਸ਼ਰਟ ਜਿਹੜੀਆਂ ਹੈਗੀਆਂ ਜੇ 2.25 ਮੀਟਰ ਤੇ ਬਾਟਮ ਜਿਹੜੀਆਂ 2.5 2.5 ਮੀਟਰ ਦੀਆਂ ਜੇ।
ਸੂਟ ਬਣਦਾ।
ਬੜੇ ਆਰਾਮ ਦੇ ਨਾਲ, ਬੜੇ ਆਰਾਮ ਦੇ ਨਾਲ।
ਇਹਦੇ ਵਿੱਚ ਆ ਗਿਆ ਵਾਈਨ ਸ਼ੇਡ।
ਆ ਲਓ ਜੀ, ਬਹੁਤ ਹੀ ਪਿਆਰੀ ਸ਼ੇਡ ਆ ਗਈ ਜੇ, ਵਾਈਨ ਸ਼ੇਡ, ਬਹੁਤ ਜ਼ਿਆਦਾ ਸੋਹਣਾ ਕਲਰ, ਬਹੁਤ ਜ਼ਿਆਦਾ ਘੈਂਟ ਪ੍ਰਿੰਟ। ਇਹਦੇ ਵਿੱਚ ਆ ਗਿਆ ਅਗਲਾ ਕਲਰ ਮਸਟਰਡ। ਆ ਵੀ ਕਲਰ ਜਿਹੜਾ ਸੀਗਾ, ਇਹ ਵੀ ਬਹੁਤ ਜ਼ਿਆਦਾ ਪਸੰਦ ਕੀਤਾ ਸੀ ਕਸਟਮਰ ਨੇ, ਬਹੁਤ ਜ਼ਿਆਦਾ ਡਿਮਾਂਡ ਸੀਗੀ ਇਹਨਾਂ ਦੀ ਵੀ। ਆ ਵੀ ਸਟਾਕ ਜਿਹੜਾ ਜੇ, ਇਹ ਵੀ ਰੀਸਟਾਕ ਹੋ ਗਿਆ ਜੇ।
ਹਾਂਜੀ, ਬਹੁਤ ਸੋਹਣਾ ਸੂਟ ਹੈ ਵੀ।
ਬਹੁਤ ਪਿਆਰਾ ਸੂਟ ਜੇ, ਮਸਲੀਨ ਕਾਟਨ ਦੀ ਹੈਗੀ ਜੇ ਸ਼ਰਟ ਇਹਦੀ, ਪੂਰੀ ਟੌਪ ਦੀ ਕੁਆਲਿਟੀ ਦੇ ਨਾਲ। ਬਾਟਮ ਹੈਗੀ ਜੇ ਕਾਟਨ ਦੀ।
ਆ ਉੱਤੇ ਕਢਾਈ ਹੋਈ ਉੱਤੇ ਆ।
ਤੇ ਆਹ ਸਾਰੀ ਜਿਹੜੀ ਜੇ ਇਹ ਸਾਰਾ ਵਾਈਟ ਕਲਰ ਦਾ ਥ੍ਰੈਡ ਵਰਕ ਜੇ।
ਥ੍ਰੈਡ ਵਰਕ ਹੋਇਆ ਤੇ।
ਸਾਰੀਆਂ ਜਿਹੜੀਆਂ ਲਸਰਾਂ ਜਿਹੜੀਆਂ ਜੇ ਇਹਦੀਆਂ ਬਣੀਆਂ ਆਉਂਦੀਆਂ ਸਾਰੀਆਂ ਥ੍ਰੈਡ ਵਰਕ ਦੀਆਂ।
ਪਿੰਕ ਕਲਰ ਹੈ, ਬਹੁਤ ਸੋਹਣਾ।
ਹਾਂ, ਤੇ ਦੁਪੱਟਾ ਹੈਗਾ ਜੇ ਇਹਦੇ ਨਾਲ ਹਾਫ ਪਿਓਰ ਦਾ।
ਟੂ ਸਾਈਡ ਇਹਦੇ ਲੱਗੀ ਹੋਈ ਆ ਪੱਟੀ।
ਪਤਾ ਕੀ ਆ, ਇਹ ਬਾਜ਼ਾਰ 'ਚ ਨਾ ਬੜੇ ਜ਼ਿਆਦਾ ਸੂਟ ਜਿਹੜੇ ਆ ਵਿਕਣ ਡਏ ਆ, ਪਿਓਰ ਦਾ ਦੁਪੱਟਾ ਕਹਿ ਕਹਿ ਕੇ ਤੁਹਾਨੂੰ ਮਿਲਦੇ ਜਾਣਗੇ, ਦਈ ਜਾਣ ਡਏ ਆ। ਬਹੁਤ ਜ਼ਿਆਦਾ ਜਿਹੜੇ ਆ ਉਹ ਪਿਓਰ ਦਾ ਦੁਪੱਟਾ ਦੱਸੀ ਜਾਂਦੇ ਆ।
ਹਲੋ ਹੁਣ ਜੇ ਪਤਾ ਨਾ ਹੀ ਦੱਸ, ਹਾਂ।
ਆਪਾਂ ਜੋ ਚੀਜ਼ ਦੱਸਾਂਗੇ ਉਹੀ ਭੇਜਾਂਗੇ, ਉਹੀ ਦਵਾਂਗੇ। ਸੱਚਾਈ ਇਹ ਆ ਕਿ ਇਹਦੇ ਨਾਲ ਹਾਫ ਪਿਓਰ ਦਾ ਦੁਪੱਟਾ, ਕਿਉਂਕਿ ਇਹਦੀ ਕੁਆਲਿਟੀ ਇੰਨੀ ਜ਼ਿਆਦਾ ਵਧੀਆ ਨਾ ਦੁਪੱਟੇ ਦੀ, ਇਹ ਲੱਗਦਾ ਵੀ ਪਿਓਰ ਦਾ ਹੀ ਆ।
ਕਹਿਣ ਵਾਲੇ ਇਹਨੂੰ ਪਿਓਰ ਦਾ ਦੁਪੱਟਾ ਵੀ ਕਹਿ ਦਿੰਦੇ ਹੋਣਗੇ।
ਪਰ ਆਪਾਂ ਜਿਹੜੀ ਚੀਜ਼ ਤੁਹਾਨੂੰ ਦੱਸਾਂਗੇ ਉਹੀ ਦੇਵਾਂਗੇ, ਉਹੀ ਭੇਜਾਂਗੇ। ਦੁਪੱਟਾ ਹੈਗਾ ਜੇ ਹਾਫ ਪਿਓਰ ਦਾ।
ਪਲੇਨ ਬਾਟਮ ਆਊ ਇਹਨਾਂ।
ਹਾਂਜੀ, ਬਾਟਮ ਆਊਗੀ ਪਲੇਨ ਇਹਨਾਂ ਦੇ ਨਾਲ ਤੇ ਕਢਾਈ ਸਾਰੇ ਆਊਗੀ ਇਹਦੇ, ਬਹੁਤ ਜ਼ਿਆਦਾ ਸੋਹਣੀ ਕਢਾਈ ਜੇ, ਸਾਰੀ ਫਰੰਟ ਜਿਹੜੀ ਇਹਦੀ ਭਰੀ ਕਢਾਈ ਦੇ ਨਾਲ।
ਇਹਦੇ ਚ ਆਊਗਾ ਬਾਵਾ ਕਲਰ।
ਥੱਲੇ ਇਹਦੇ ਲੈਸ ਵੀ ਲੱਗੀ ਜੇ।
ਇਹਦੇ ਚ ਆਊਗਾ ਬਾਵਾ ਕਲਰ।
ਬਾਵਾ ਕਲਰ ਆ ਗਿਆ ਹਾਂਜੀ ਇਹਦਾ ਅੱਗੇ। ਤੇ ਆ ਇਹਦੇ ਵਿੱਚ ਆ ਗਿਆ ਲਾਸਟ ਕਲਰ।
ਲਾਸਟ ਸੂਟ
ਇਹ ਵੀ ਕਲਰ ਜਿਹੜਾ ਜੇ ਬਹੁਤ ਜ਼ਿਆਦਾ ਪਿਆਰਾ ਜੇ, ਦੁੱਧ ਸੋਡਾ ਕਲਰ ਆ ਗਿਆ ਜੀ।
ਇਹ ਦੁੱਧ ਸੋਡਾ ਕਲਰ ਦੀ
ਬਹੁਤ ਜ਼ਿਆਦਾ ਸੋਹਣਾ, ਬਹੁਤ ਪਿਆਰਾ ਕਲਰ ਜੇ। ਇਹ ਵੀ ਬਾਟਮ ਸੇਮ ਹੀ ਆਊਗੀ ਉਹਨਾਂ ਦੀ, ਦੁਪੱਟੇ ਵੀ ਸੇਮ ਉਦਾਂ ਹੀ ਬਣੇ ਹੋਣਗੇ।
ਹਾਂਜੀ।
ਪਹਿਲੇ ਸੂਟਾਂ ਦੇ ਪ੍ਰਿੰਟ ਜਿਹੜੇ ਸੀਗੇ ਥੋੜਾ ਜਿਹਾ ਫਰਕ ਸੀਗਾ, ਇਹ ਪ੍ਰਿੰਟ ਦੂਜਾ ਆ ਗਿਆ। ਕਲਰ ਸੇਮ ਆ ਤੇ ਕੁਆਲਿਟੀ ਜਿਹੜੀ ਆ ਉਹ ਵੀ ਸਾਰਾ ਕੁਝ ਸੇਮ ਆ। ਆ ਵੀ ਆ ਗਿਆ ਮਸਲੀਨ ਕਾਟਨ ਦਾ, ਪ੍ਰਿੰਟ ਚੈੱਕ ਕਰੋ ਪਹਿਲਾਂ ਤੁਸੀਂ ਇਹਦਾ।
ਬਹੁਤ ਸੋਹਣਾ ਪ੍ਰਿੰਟ ਇਹਦਾ।
ਆ ਲਓ ਜੀ, print digital print all over suit ਜੇ, 5 ਮੀਟਰ। ਦੁਪੱਟਾ ਇਹਦਾ ਹੈਗਾ ਜੇ ਨਾਲ ਡਿਜੀਟਲ। ਇਹ ਮਸਲੀਨ ਕਾਟਨ ਦੇ ਸੂਟ ਜੇ, ਬਿਨਾਂ ਲਾਈਨਿੰਗ ਤੋਂ ਵੀ ਸਟਿਚ ਹੁੰਦੇ ਜੇ, ਕੋਈ ਚੱਕਰ ਨਹੀਂ ਲਾਈਨਿੰਗ ਦਾ ਇਹਨਾਂ ਦੇ ਉੱਤੇ।
ਆ ਜੀ ਦੁਪੱਟਾ, ਦੁਪੱਟਾ ਬਹੁਤ ਸੋਹਣਾ ਇਹਦਾ।
ਦੁਪੱਟਾ ਬਹੁਤ ਜ਼ਿਆਦਾ ਸੋਹਣਾ ਜੇ ਤੇ ਬੜਾ ਹੀ ਪਿਆਰਾ ਜਿਹਾ ਦੁਪੱਟਾ ਜੇ। ਤੇ ਇਹਦਾ ਰੇਟ ਜਿਹੜਾ ਹੈਗਾ ਜੇ ਉਹ ਹੈਗਾ ਜੇ ਇਸ ਟਾਈਮ ਤੇ 850 ਰੁਪਈਏ। ਸ਼ਿਪਿੰਗ ਹੈਗੀ ਜੇ ਫ੍ਰੀ ਇਹਨਾਂ ਦੇ ਵਿੱਚ। ਇਹ ਤੁਹਾਨੂੰ ਮਿਲਣਗੇ ਸਾਰੇ ਫ੍ਰੀ ਸ਼ਿਪਿੰਗ ਦੇ ਨਾਲ। ਆ ਲਓ ਜੀ, ਇਹਦੇ ਵਿੱਚ ਆ ਗਿਆ ਦੂਜਾ ਪ੍ਰਿੰਟ। ਆ ਵੀ ਪ੍ਰਿੰਟ ਚੈੱਕ ਕਰਿਓ,
ਇਹ ਹੈਗਾ ਅੰਬੀ ਵਾਲਾ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਆ ਤੇ ਕਲਰ ਵੀ ਬੜਾ ਸੋਹਣਾ, ਸੀ ਗ੍ਰੀਨ ਕਲਰ ਆ।
ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਜੇ। ਹਾਂਜੀ, ਲਾਈਟ ਪਿਸਤਾ ਜਿਹਾ ਕਲਰ ਜੇ, ਬਹੁਤ ਪਿਆਰਾ ਜਿਹਾ ਪ੍ਰਿੰਟ ਨਾਲ, ਬਹੁਤ ਸੋਹਣਾ ਦੁਪੱਟਾ ਡਿਜੀਟਲ ਇਹਦੇ ਨਾਲ।
ਆ ਦੁਪੱਟਾ ਇਹਦਾ।
ਇਹ ਵੀ ਤੁਹਾਨੂੰ ਮਿਲੂਗਾ ਜੇ ਫ੍ਰੀ ਸ਼ਿਪਿੰਗ ਦੇ ਵਿੱਚ 850 ਰੁਪਈਆਂ ਦੇ ਨਾਲ। ਤੇ ਵੀਡੀਓ ਚੱਲਦੀ ਦੇ ਵਿੱਚ ਮੈਂ ਇੱਕ ਚੀਜ਼ ਹੋਰ ਦੱਸ ਦਵਾਂ, ਜਿਹੜੀ ਸਾਡੀ ਆਫਰ ਚੱਲਦੀ ਪਈ ਆ, ਉਹ ਸਾਡੀ ਆਫਰ ਕੀ ਆ? ਉਹ ਹੈਗੀ ਆ ਕਿ ਤੁਸੀਂ ਇਸ ਵੀਡੀਓ ਨੂੰ ਆਪਣੇ ਗਰੁੱਪ ਦੇ ਵਿੱਚ ਜਾਂ ਇੰਸਟਾਗ੍ਰਾਮ, ਫੇਸਬੁੱਕ, YouTube ਤੇ ਕਿਤੇ ਵੀ 10 ਮੈਂਬਰ ਤੱਕ ਸ਼ੇਅਰ ਕਰੋ। 10 ਤੋਂ 15 ਕਰ ਦਿਓ, 20 ਕਰ ਦਿਓ, ਜਿੱਦਾਂ ਮਰਜ਼ੀ ਸ਼ੇਅਰ ਕਰਿਓ ਵੀਡੀਓ ਨੂੰ। ਸ਼ੇਅਰ ਕਰਨ ਤੋਂ ਬਾਅਦ ਤੁਸੀਂ ਕੋਈ ਵੀ ਆਰਡਰ ਕਰਦੇ ਜੇ ਇੱਕ ਸੂਟ ਸਾਡੇ ਕੋਲੋਂ ਜਿਹੜਾ ਮਰਜ਼ੀ, ਉਹਦੀ ਤੁਸੀਂ ਪੇਮੈਂਟ ਕਰਕੇ ਆਪਣਾ ਪਾਰਸਲ ਜਿਹੜਾ ਮੰਗਵਾ ਲਿਓ। ਪਾਰਸਲ ਜਦੋਂ ਤੁਹਾਡੇ ਤੱਕ ਆ ਜਾਊਗਾ, ਉਹਦੇ ਵਿੱਚ ਇੱਕ ਨਿਕਲੂਗਾ ਕੂਪਨ ਤੇ ਉਹ ਕੂਪਨ ਦੇ ਉੱਪਰ ਇੱਕ ਕੋਡ ਹੋਊਗਾ, ਉਹਨੂੰ ਸਾਂਭ ਕੇ ਰੱਖਿਓ, ਸ਼ੇਅਰ ਨਾ ਕਰਿਓ ਕਿਸੇ ਦੇ ਨਾਲ ਵੀ। ਫਿਰ ਆਪਾਂ ਲਾਈਵ ਦੇ ਵਿੱਚ ਕੱਢਾਂਗੇ ਕੂਪਨ ਸਾਰੇ ਹੀ। ਜਿਹੜੇ ਕਸਟਮਰ ਦਾ ਕੂਪਨ ਨਿਕਲੂਗਾ, ਜਿਹੜੇ ਕਸਟਮਰ ਦਾ ਕੂਪਨ ਨਿਕਲੂਗਾ, ਉਹ ਕਸਟਮਰ ਤੱਕ ਆਪਾਂ ਸੂਟ ਜਿਹੜਾ ਫ੍ਰੀ ਭੇਜਾਂਗੇ। ਆਪਾਂ ਲਾਈਵ ਦੇ ਵਿੱਚ ਕੂਪਨ ਕੱਢਾਂਗੇ, ਨੰਬਰ ਕੱਢਾਂਗੇ ਤੇ ਤੁਹਾਨੂੰ ਉਹ ਫ੍ਰੀ ਸੂਟ ਜਿਹੜੇ ਆਪਾਂ ਭੇਜਾਂਗੇ ਉਹ ਕੂਪਨ ਦੇ ਨੰਬਰ ਦੇ ਉੱਤੇ। ਫਿਰ ਤੁਹਾਨੂੰ ਆਪਾਂ
ਤੇ ਵੱਧ ਤੋਂ ਵੱਧ ਵੀਡੀਓ
ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਹੋਰ ਕਸਟਮਰ ਵੀ ਫਾਇਦੇ ਲੈ ਸਕਣ ਇਸ ਆਫਰਾਂ ਦੇ। ਇਹ ਹੀ ਜੇ ਸਾਡੇ ਕੋਲ ਮਸਲੀਨ ਦੇ ਪਾਰਟੀ ਵੇਅਰ ਸੂਟਾਂ ਦਾ ਸਟਾਕ ਜਿਹੜਾ ਕਿ ਆਪਾਂ ਤੁਹਾਨੂੰ ਦਿਖਾਤਾ, ਤੇ ਬਾਕੀ ਜਿਹੜੀ ਆਫਰ ਸਾਡੀ ਚੱਲਣ ਡਈ ਉਹ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਂਦੇ ਹੁੰਦੇ ਆ ਕਿ ਵੀਡੀਓ ਸ਼ੇਅਰ ਕਰਿਆ ਕਰੋ 10 ਤੋਂ 15 ਜਣਿਆਂ ਨੂੰ। ਫਿਰ ਇੱਕ ਕਰੋ ਸਾਡੇ ਕੋਲ ਸੂਟ ਬੁੱਕ, ਆਰਡਰ ਕਰਾਓ, ਆਰਡਰ ਦੀ ਪੇਮੈਂਟ ਕਰਨੀ ਪਊਗੀ ਜੀ। ਕਈ ਕਸਟਮਰ ਤਾਂ ਸਾਨੂੰ ਵੀਡੀਓ ਸ਼ੇਅਰ ਕਰਕੇ ਕਹਿ ਦਿੰਦੇ ਕਿ ਆਪਾਂ ਸ਼ੇਅਰ ਕਰਤੀਆਂ ਜੀ, ਹੁਣ ਭੇਜ ਦਿਓ। ਪਲੀਜ਼ ਇਦਾਂ ਨਹੀਂਗਾ, ਸੂਟ ਲੈਣਾ ਪੈਣਾ ਤੁਹਾਨੂੰ ਇੱਕ, ਕੋਈ ਵੀ ਲੈ ਸਕਦੇ ਤੁਸੀਂ, ਉਹਦੇ ਵਿੱਚ ਆਪਾਂ ਕੂਪਨ ਭੇਜਾਂਗੇ ਤੁਹਾਨੂੰ। ਪਰ ਇਹ ਹੈ ਕਿ ਵੀਡੀਓ 10 ਤੋਂ 15 ਮੈਂਬਰਾਂ ਤੱਕ ਸ਼ੇਅਰ ਕੀਤੀ ਹੋਣੀ ਚਾਹੀਦੀ ਹੈ ਜੀ। ਤੇ ਬਾਕੀ ਫਿਰ ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਨਵੇਂ ਸਟਾਕ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਚੈਨਲ ਨੂੰ ਕਰ ਲਿਓ ਲਾਈਕ, ਸ਼ੇਅਰ ਤੇ subscribe. Bye bye, take care.